ਆ ਹੁਣ ਪੰਜਾਬ ਨੂੰ ਡੋਬਣ ਦੀ ਜ਼ੋਰ ਲਾ ਲਿਆ ਨਾ, ਪੰਜਾਬ ਨੂੰ ਡੋਬਣ ਦਾ ਜ਼ੋਰ ਲਾ ਲਿਆ, ਡੁੱਬਿਆ ਨਹੀਂ ਹੈ, ਸੱਚ ਹੈ, ਠੀਕ ਹੈ। ਸੱਚ ਕਹਿਣ ਤੋਂ ਜਾਂ ਅੱਜ ਅਸੀਂ ਸੁਣਨ ਤੋਂ ਡਰਦੇ ਹਾਂ ਸਾਰੇ ਜਾਣੇ। ਪਹਿਲੀ ਗੱਲ ਤਾਂ ਮੇਰੇ ਵਰਗਾ ਬੋਲਣ ਤੋਂ ਡਰਦਾ ਸੱਚ, ਕਿਉਂਕਿ ਹੁਣ ਵਾਲੀ ਸਰਕਾਰ ਇਹੋ ਜਿਹੀ ਹੈ, ਪਰਚਾ ਪਾ ਕੇ ਅੰਦਰ ਸਿੱਟਣ ਲੱਗੇ ਟਾਈਮ ਨਹੀਂ ਲਾਉਂਦੇ। ਹਾਲਾਂਕਿ ਆਪਦੇ ਪੱਲੇ 'ਚ ਕੁਝ ਹੈ ਨਹੀਂ। ਉਹ ਇੱਕ ਆਪਾਂ ਤੁਸੀਂ ਬਚਪਨ 'ਚ ਦੇਖਿਆ ਹੋਣਾ, ਜਿਹੜਾ ਬੱਚਾ ਖੇਡ 'ਚੋਂ ਹਰਦਾ ਹੋਵੇ ਨਾ ਜੀ, ਬਚਪਨ 'ਚ ਆਪਾਂ ਵੀ ਖੇਡੇ ਆ ਬਚਪਨ 'ਚ, ਜਦੋਂ ਬੱਚਾ ਖੇਡ 'ਚੋਂ ਹਰਦਾ ਹੋਵੇ ਉਹ ਇੱਕ ਕੰਮ ਕਰਦਾ, ਉਹ ਰੌਲਾ ਪਾਉਂਦਾ ਹੁੰਦਾ ਹੈ। ਤੇ ਰੌਲਾ ਕੀ ਪਾਉਂਦਾ? ਜਿਹੜੀ ਖੇਡ ਖੇਡਦੇ ਹੁੰਦੇ ਉਹਨੂੰ ਖਰਾਬ ਕਰਦਾ ਹੈ। ਜੇ ਮੰਨ ਲਓ ਆ ਬੰਟੇ ਖੇਡਦੇ ਸੀ ਆਪਾਂ ਨਿੱਕੇ ਹੁੰਦੇ ਗੋਲੀਆਂ, ਤੇ ਜਦੋਂ ਹਰਦਾ ਹੁੰਦਾ ਸੀ ਉਹ ਗੋਲੀਆਂ ਚੁੱਕ ਕੇ ਜਾਂ ਤਾਂ ਭੱਜਦਾ ਜਾਂ ਖਿਲਾਰ ਦਿੰਦਾ ਸੀ, ਇਹੀ ਕਰਦਾ ਸੀ। ਤੇ ਸਰਕਾਰ ਦਾ ਵੀ ਹਾਲ ਇਹੀ ਹੋਇਆ ਪਿਆ, ਹੁਣ ਗੋਲੀਆਂ ਖਿਲਾਰਨ ਲੱਗੇ ਹੋਏ ਆ ਗੁਰਮੁਖੋ, ਕਿਉਂਕਿ ਹੈ ਨਹੀਂ ਕੋਲੇ ਕੁਛ, ਤੇ ਭੁੱਖਾ ਮਰਦਾ ਫਿਰ ਬੰਦਾ ਕੀ ਕਰੂ, ਰੌਲਾ ਹੀ ਪਾਉਂਦਾ ਜੀ। ਹੁਣ ਮਾਫ ਕਰਨਾ, ਪੰਜਾਬ ਡੁੱਬਿਆ ਨਹੀਂ ਹੈਗਾ। ਅੱਜ ਤੋਂ ਮਹੀਨਾ ਕੁ ਪਹਿਲਾਂ ਇੱਕ ਸਕੀਮ ਆਈ ਸੀ ਪੰਜਾਬ ਵਿੱਚ ਲੈਂਡ ਪੂਲਿੰਗ ਦੇ ਨਾਂ ਤੇ, ਤੁਹਾਨੂੰ ਸਾਰਿਆਂ ਨੂੰ ਪਤਾ ਨਾ। ਉਹ ਲੈਂਡ ਪੂਲਿੰਗ ਦੇ ਵਿੱਚ ਕੀ ਸੀ, ਸਰਕਾਰ ਨੂੰ ਇਹ ਸੀ ਵੀ ਆਪਾਂ ਚਾਰ ਰੁਪਈਏ ਇਕੱਠੇ ਕਰ ਲਾਂਗੇ, ਸਮਾਂ ਰਹਿ ਗਿਆ ਸਾਲ ਡੂਢ ਸਾਲ ਦਾ, ਗਾਂਹ ਨੂੰ ਆਪਣਾ ਭਾਂਡਾ ਫਾਸ਼ ਹੈ, ਪਰਦਾ ਫਾਸ਼ ਹੈ, ਜਾਂਦੇ ਹੋਏ ਘਰ ਭਰ ਲਈਏ। ਇਹੀ ਸੀ ਨਾ ਜੀ, ਸੱਚਾਈ ਹੈ ਇਹ। ਭਾਵੇਂ ਕਿਸੇ ਨੂੰ ਇਹ ਡਾਂਗ ਵੱਜ ਵਾਂਗ ਵੱਜੇ, ਕਿਸੇ ਦੇ ਗਿੱਟੇ ਲੱਗੇ, ਕਿਸੇ ਦੇ ਗੋਡੇ, ਗੱਲ ਤਾਂ ਸੱਚੀ ਹੈ ਇਹ। ਹੁਣ ਜਾਂਦਿਆਂ ਜਦੋਂ ਇਕੱਠਾ ਕਰਨਾ ਸੀ, ਆਪ ਜੀ ਸਾਰੇ ਪੰਜਾਬ ਦੇ ਕਿਸਾਨ ਇਕੱਠੇ ਹੋਏ, ਜਥੇਬੰਦੀਆਂ ਇਕੱਠੀਆਂ ਹੋਈਆਂ, ਤੁਸੀਂ ਆਮ ਲੋਕ ਘਰਾਂ ਦੇ ਵਿੱਚੋਂ ਨਿਕਲੇ, ਉਹ ਜਿਹੜੀ ਸਰਕਾਰ ਦੀ ਸਕੀਮ ਸੀ ਉਹਦੇ ਵਿਰੁੱਧ ਡਟ ਗਏ ਵੀ ਅਸੀਂ ਨਹੀਂ ਇਹ ਕੰਮ ਹੋਣ ਦਿੰਦੇ। ਅਗਲਿਆਂ ਸੋਚਿਆ ਵੀ ਹੁਣ ਇਹਨਾਂ ਨੂੰ ਮਾਰਨ ਦੇ ਲਈ ਇੱਕੋ ਹੀ ਤਰੀਕਾ ਹੈ, ਇਹਨਾਂ ਨੂੰ ਕਰਜ਼ਾ ਸਿਰ ਕਰ ਦਈਏ, ਇਹਨਾਂ ਦੇ ਕਰਜ਼ਾ ਹੀ ਕਰ ਦਈਏ, ਉਹ ਨਹੀਂ ਮਰਦੇ ਇਹ। ਡੈਮਾਂ ਦੇ ਵਿੱਚ ਪਾਣੀ ਕਿੱਦਾਂ ਦਾ ਖੜਾ ਹੈ, ਦੋ ਮਹੀਨੇ ਪਹਿਲਾਂ ਦਾ, ਚਾਰ ਮਹੀਨੇ, ਸਾਲ ਪਹਿਲਾਂ ਦਾ ਖੜਾ ਹੀ ਹੈ ਸਾਰੇ ਡੈਮਾਂ ਤੇ। ਕੋਈ ਇਹ ਤਾਂ ਹੈ ਨਹੀਂ ਵੀ ਆਹ ਦਸ ਦਿਨਾਂ ਦੇ ਵਿੱਚ ਗੁਰਮੁਖੋ ਰੱਬ ਦੇ ਬੱਦਲ ਸਾਰੇ ਫਟ ਗਏ ਤੇ ਸਾਰਾ ਪਾਣੀ ਡੈਮਾਂ 'ਚ ਜਮ੍ਹਾਂ ਹੋ ਗਿਆ। ਹੁਣ ਨਾਲ ਦੀ ਨਾਲ ਉਹ ਡੈਮ ਚੱਕ ਦਿੱਤੇ ਗਏ ਪੰਜਾਬ ਵੱਲ ਨੂੰ, ਪਤਾ ਵੀ ਪਾਣੀ ਪੰਜਾਬ 'ਚ ਹੀ ਜਾਊਗਾ, ਕਿਉਂਕਿ ਡੈਮ ਜ਼ਿਆਦਾ ਦਰਿਆਵਾਂ ਦੇ ਮਾਲਕ ਅਸੀਂ ਆ, ਪੰਜਾਬ ਹੀ ਹੈ। ਤੇ ਸਾਰਾ ਪੰਜਾਬ ਰੁੜ ਗਿਆ। ਆਪਾਂ ਹੀ ਬਚੇ ਆ, ਮਾਲਵੇ ਦਾ ਥੋੜਾ ਜਿਹਾ ਇਲਾਕਾ ਬਚਿਆ ਤਕਰੀਬਨ, ਥੋੜੇ ਜਿਹੇ ਜ਼ਿਲ੍ਹੇ ਮਾਲਵੇ ਦੇ, ਬਾਕੀ ਤਾਂ ਸਾਰੇ ਦੋ ਦੁਆਬਾ ਮਾਝਾ, ਇਹ ਤਾਂ ਤਕਰੀਬਨ ਹੀ ਵਿਚਾਰੇ ਖਤਮ ਹੋ ਗਏ ਦੋਨੇ। ਤੇ ਰੌਲਾ ਕੀ ਹੈ? ਤੁਹਾਡੇ ਤੋਂ ਜ਼ਮੀਨਾਂ ਖੋਹਣ ਦਾ ਰੌਲਾ ਹੈ। ਤੁਸੀਂ ਐਂ ਕਰੋ, ਆਹ ਲੈਂਡ ਪੂਲਿੰਗ ਨੀਤੀ ਆਪਾਂ ਕਹਿ ਦਿੰਦੇ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਚਲਾ ਦੇ ਭਾਈ ਸਾਡੇ ਪੰਜਾਬ 'ਚ, ਖੋਹ ਲਓ ਸਾਡੇ ਤੋਂ, ਜੱਬ ਨਿਬੇੜ ਪਰੇ ਰੋਜ਼ ਰੋਜ਼ ਵਾਲਾ, ਇੱਕ ਵਾਰੀ ਸਾਰਿਆਂ ਤੋਂ ਅੰਗੂਠੇ ਲਵਾ ਲਾ, ਸਾਈਨ ਕਰਾ ਲਾ। ਤੇ ਜੇ ਅਗਲੇ ਸਾਲ ਹੜ੍ਹ ਆ ਗਏ ਜਾਂ ਰਹਿੰਦੇ ਜਿੰਨਾ ਚਿਰ ਤੁਸੀਂ ਤੇ ਮੈਂ ਜਿਊਂਗਾ, ਜੇ ਹੜ੍ਹ ਆ ਗਏ ਗੁਰਮੁਖੋ, ਆਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਕਹਿਣਾ ਲਿਖਾ ਕੇ ਲੈ ਲਓ, ਹੜ੍ਹ ਨਹੀਂ ਆਉਂਦੇ ਪੰਜਾਬ 'ਚ।
ਸਾਰਾ ਕੁਝ ਸਕੀਮ ਤਹਿਤ ਕੀਤਾ ਜਾਂਦਾ। ਪਹਿਲਾਂ ਉੱਨੀ ਸੌ ਅਠਾਸੀ ਚ ਆਏ ਸੀ, ਉੱਨੀ ਸੌ ਅਠਾਸੀ ਚ ਹੜ੍ਹ ਆਏ ਸੀ, ਤੁਹਾਨੂੰ ਪਤਾ ਹੋਊ। ਉਦੋਂ ਪੰਜਾਬ ਦੇ ਵਿੱਚ ਸਰਗਰਮ ਸੀ ਪੰਜਾਬ ਦੇ ਨੌਜਵਾਨ ਮੁੰਡੇ, ਜਿਹਨੂੰ ਸਰਕਾਰ ਨੇ ਖਾੜਕੂਵਾਦ ਦਾ ਨਾਂ ਦਿੱਤਾ ਸੀ। ਉਹ ਸਾਰਿਆਂ ਨੂੰ ਰੋਲਣ ਵਾਸਤੇ ਪੰਜਾਬ 'ਚ ਹੜ੍ਹ ਆਏ ਸੀ, ਕਿਉਂਕਿ ਮਾਝਾ ਇਲਾਕਾ ਜ਼ਿਆਦਾਤਰ ਇਹਦੇ ਵਿੱਚ ਸਰਗਰਮ ਸੀ। ਉੱਥੋਂ ਦੇ ਨੌਜਵਾਨ, ਉਹਨਾਂ ਨੂੰ ਡੋਬਣ ਵਾਸਤੇ, ਉਹਨਾਂ ਦੇ ਹਥਿਆਰ ਰੋਲਣ ਵਾਸਤੇ ਪਾਣੀ 'ਚ ਉੱਨੀ ਸੌ ਅਠਾਸੀ 'ਚ ਇਹੀ ਡੈਮ ਚੱਕੇ ਹੜ੍ਹਾਂ ਦਾ ਨਾਂ ਦੇ ਕੇ ਪੰਜਾਬ ਦੇ ਵਿੱਚ। ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਤੁਸੀਂ ਲੈਂਡ ਪੂਲਿੰਗ ਨੀਤੀ ਦੇ ਵਿਰੁੱਧ ਹੋ ਗਏ। ਦੋ ਹਜ਼ਾਰ ਪੱਚੀ ਦੇ ਵਿੱਚ ਇਹੀ ਡੈਮ ਚੱਕੇ, ਇਹੀ ਡੈਮ ਖੋਲ੍ਹੇ, ਹੜ੍ਹ ਲਿਆਂਦੇ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਹੀ ਰੜਕਦਾ ਕੇਵਲ ਗੌਰਮੈਂਟ ਦੀਆਂ ਅੱਖਾਂ ਦੇ ਵਿੱਚ, ਬਾਕੀਆਂ ਦੇ ਵਿੱਚ ਤੰਤ ਹੈ ਨਹੀਂ। ਸਾਡੇ ਪੰਜਾਬ ਦੇ ਯੋਧੇ ਆ ਜਿਹੜੇ ਇਹਨਾਂ ਦੀ ਅੱਖ ਦੇ ਅੱਖ ਅੱਖ ਵਿੱਚ ਅੱਖ ਪਾਉਂਦੇ ਆ, ਹੋਰ ਕੋਈ ਪਾਉਂਦਾ ਨਹੀਂ ਜੀ। ਇਹ ਸੱਚਾਈ ਹੈ। ਹਾਂ, ਪਰ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਧਰਤੀ ਹੈ ਇਹ। ਇੰਨਾ ਕੁ ਖਿਆਲ ਇਹ ਵੀ ਕਰ ਲੈਣੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਾਵਨ ਧਰਤੀ ਹੈ। ਜੇ ਗੁਰੂ ਸਾਡੇ ਨਾਲ ਆ ਨਾ, ਬਚਨ ਲਿਆ ਨਾ ਮੈਂ ਹੁਣੇ ਪਹਿਲਾਂ, ਸਤਿਗੁਰ ਮੇਰਾ ਸਦਾ ਹੈ ਨਾਲੇ, ਦੁਨੀਆ ਦੀ ਕੋਈ ਤਾਕਤ ਦਰਿਆਵਾਂ ਨੂੰ ਬੰਨ੍ਹ ਨਹੀਂ ਲਾ ਸਕਦੀ, ਕੇਵਲ ਕੇਵਲ ਖਾਲਸਾ ਗੁਰਮੁਖੋ। ਹੁਣ ਵੀ ਸਤਲੁਜ ਦਾ ਬੰਨ੍ਹ ਬੰਨ੍ਹ ਲਿਆ ਉਹਨਾਂ ਨੇ, ਸਾਡੇ ਭਰਾ ਨੇ ਉਹ। ਮਾਤਾਵਾਂ ਸੇਵਾ ਪਤਾ ਉੱਥੇ ਕੀ ਕਰਦੀਆਂ? ਮਾਤਾਵਾਂ ਲੰਗਰ ਪਕਾਉਂਦੀਆਂ ਉਹਨਾਂ ਯੋਧਿਆਂ ਵਾਸਤੇ ਬੈਠੀਆਂ ਅੱਜ ਵੀ ਬੀਬੀਆਂ, ਦਾਲਾਂ ਪਾਣੀ ਦਾ ਪ੍ਰਬੰਧ ਬੀਬੀਆਂ ਕਰਦੀਆਂ, ਲੰਗਰ ਪਕਾਉਂਦੀਆਂ, ਤੇ ਯੋਧੇ ਦਿਨ ਰਾਤ ਮਿੱਟੀ ਦੀਆਂ ਬੋਰੀਆਂ ਭਰ ਭਰ, ਥੈਲੇ ਭਰ ਭਰ ਦਰਿਆਵਾਂ ਨੂੰ ਬੰਨ੍ਹ ਲਾਈ ਜਾਂਦੇ ਆ ਜੀ। ਇਹ ਇਹੀ ਤਾਂ ਅਗਲੇ ਨੂੰ ਰੜਕਦੀਆਂ ਗੱਲਾਂ ਸਾਡੀਆਂ। ਪਰ ਮਾਫ ਕਰਨਾ, ਇਹ ਸੱਚ ਹੈ, ਇਹ ਜ਼ਿੰਦਗੀ ਦਾ ਬਿਲਕੁਲ ਸੱਚ ਹੈ। ਸਾਲ ਛੇ ਮਹੀਨਿਆਂ ਨੂੰ ਤੁਹਾਡੇ ਸਾਰਿਆਂ ਦੇ ਮੂਹਰੇ ਨਿੱਤਰ ਕੇ ਆਜੂ ਇਹ ਗੱਲ। ਅੱਜ ਤਾਂ ਮੈਂ ਕਹੀ ਆ ਨਾ, ਆ ਸਾਲ ਕੁ ਨੂੰ ਤੁਹਾਡੇ ਸਾਰਿਆਂ ਦੀ ਜ਼ੁਬਾਨ ਤੇ ਆ ਜਾਣੀ ਹੈ ਇਹੀ ਗੱਲ ਵੀ ਇਦਾਂ ਹੀ ਸੀ, ਗੱਲ ਸਹੀ ਹੈ ਇਹ। ਪਰ ਮਾਫ ਕਰਨਾ, ਉਹ ਖਹਿੜਾ ਛਡਾ ਲਓ ਹਜੇ ਵੀ ਇਹਨਾਂ ਤੋਂ। ਮਾਫ ਕਰਨਾ, ਹੱਥ ਬੰਨ੍ਹਦਾ ਮੈਂ ਮੈਂ ਜਿਹੜਾ ਵੀ ਮੈਨੂੰ ਮਿਲਦਾ ਨਾ, ਮੈਂ ਹਰੇਕ ਨੂੰ ਕਹਿੰਦਾ ਇਹਨਾਂ ਤੋਂ ਜੁੰਡੇ ਛਡਾ ਲਓ, ਐਵੇਂ ਨਾ ਝੰਡੇ ਚੱਕੀ ਫਿਰੋ ਇਹਨਾਂ ਦੇ ਮਗਰ ਕੇਵਲ ਕੁਰਸੀਆਂ ਦੇ ਲਈ। ਆਪਦੇ ਗੁਰੂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰੋ, ਇਹਨਾਂ ਨੇ ਕੁਛ ਨਹੀਂ ਦੇਣਾ, ਇਹ ਤਾਂ ਸਾਰੇ ਖਾਣ ਨੂੰ ਲੱਗੇ ਹੋਏ ਆ ਪੰਜਾਬ ਦੇ। ਇੱਕ ਕੱਲ੍ਹ ਬੀਬੀ ਦਾ ਬਿਆਨ ਸੁਣਿਆ ਮੈਂ, ਚਲੋ ਨਾਂ ਨਹੀਂ ਲੈਂਦਾ ਮੈਂ, ਕਈਆਂ ਨੂੰ ਦੁੱਖ ਲੱਗ ਜਾਂਦਾ ਗੱਲ ਦਾ। ਉਹ ਕਹਿੰਦੀ ਜੀ ਸਾਡੇ ਤਾਂ ਹੁਣ ਪੱਲੇ ਹੈ ਨਹੀਂ ਕੁਛ, ਸਾਡੀ ਤਾਂ ਸਰਕਾਰ ਹੀ ਹੈ ਨਹੀਂ ਜੀ, ਜਿਹੜੀ ਸਰਕਾਰ ਆ ਉਹ ਦੇਵੇ ਸਾਰਾ ਕੁਝ। ਉਹ ਭਾਈ ਤੁਸੀਂ ਤੀਹ ਪੈਂਤੀ ਸਾਲ ਪੰਜਾਹ ਸਾਲ ਲੁੱਟ ਕੇ ਖਾਧਾ ਪੰਜਾਬ ਨੂੰ, ਜੇ ਅੱਜ ਹੈ ਨਹੀਂ ਤਾਂ ਪਹਿਲਾਂ ਵਾਲੇ ਚੋਂ ਲਾ ਦਿਓ ਸਰਕਾਰ ਵਾਸਤੇ। ਪਹਿਲਾਂ ਵੀ ਤਾਂ ਹੈਗੇ ਹੀ ਸੀ ਤੁਹਾਡੇ ਕੋਲੇ, ਉਹ ਚੱਕ ਕੇ ਲਾ ਦਿਓ ਪਹਿਲਾਂ ਵਾਲਿਆਂ ਚੋਂ। ਚੱਲ ਅੱਜ ਹੈ ਨਹੀਂ, ਮੰਨਦੇ ਆ ਤੁਹਾਡੇ ਕੋਲ ਸਰਕਾਰ ਨਹੀਂ, ਕਿਸੇ ਦਿਨ ਤਾਂ ਸੀਗੀ ਜਾਂ ਆ ਸਕਦੀ ਆ ਹਜੇ ਤਾਂ, ਪਰ ਹੁਣ ਤਾਂ ਮਾੜਾ ਮੋਟਾ ਮਦਦ ਕਰਨੀ ਬਣਦੀ ਆ ਨਾ ਸਾਡੀ।
ਪਰ ਅਸੀਂ ਫੇਰ ਨਹੀਂ ਗੌਲਦੇ ਜੀ। ਅੱਜ ਮੇਰੀ ਹੱਥ ਬੰਨ੍ਹ ਕੇ ਇੱਕ ਤੁਹਾਨੂੰ ਨਗਰ ਨੂੰ ਵੀ ਹੁਣ ਬੇਨਤੀ ਆ, ਅੱਜ ਸਾਰੇ ਨੌਜਵਾਨ ਮੁੰਡੇ ਨਾ ਪਿੰਡ ਦੇ ਵਿੱਚ ਹੰਭਲਾ ਮਾਰਨਗੇ ਉਹਨਾਂ ਵੀਰਾਂ ਦੀ, ਉਹਨਾਂ ਭੈਣਾਂ ਦੀ ਮਦਦ ਕਰਨ ਵਾਸਤੇ। ਕੱਪੜੇ ਨਹੀਂ ਰਹੇ ਭੈਣੋ, ਸੋਚ ਕੇ ਦੇਖੋ ਤੁਸੀਂ, ਤੁਸੀਂ ਮਾਵਾਂ ਭੈਣਾਂ ਬੈਠੀਆਂ ਨਾ ਸਾਰੀਆਂ, ਧੀਆਂ ਦੇ ਵਰਤਣ ਵਾਸਤੇ ਕੱਪੜੇ ਹੈ ਨਹੀਂ, ਇੱਕ ਇੱਕ ਸ਼ੂਟ 'ਚ ਦਸ ਦਸ ਪੰਦਰਾਂ ਪੰਦਰਾਂ ਦਿਨਾਂ ਦੀਆਂ ਫਿਰਦੀਆਂ। ਭਰਾਵਾਂ ਦੇ ਲੱਤਾਂ ਦੇ ਵਿੱਚ ਪਜਾਮੇ ਹੈ ਨਹੀਂ, ਕੱਲੇ ਕੁੜਤਿਆਂ 'ਚ ਫਿਰਦੇ ਆ ਮਹੀਨੇ ਮਹੀਨੇ ਦੇ, ਜਿੱਦਾਂ ਦੇ ਹੜ੍ਹ ਆਏ ਆ ਪੰਜਾਬ 'ਚ। ਤੇ ਅਸੀਂ ਸਾਰਿਆਂ ਨੇ ਕੀ ਕਰਨਾ, ਉਹਨਾਂ ਵਿਚਾਰਿਆਂ ਦੇ ਤਨ ਢੱਕਣ ਵਾਸਤੇ ਕੱਪੜਿਆਂ ਜੋਗੇ ਪੈਸੇ ਤਾਂ ਇਕੱਠੇ ਕਰ ਹੀ ਸਕਦੇ ਆ ਨਾ, ਇੰਨੇ ਕੁ ਜੋਗੇ ਤਾਂ ਹੈਗੇ ਹੀ ਆ। ਤਾਂ ਅੱਜ ਹੰਭਲਾ ਮਾਰਿਓ ਸਾਰਾ ਨਗਰ, ਜਿੰਨੇ ਜੋਗੇ ਹੈਗੇ ਆ ਨਾ ਵੱਧ ਚੜ੍ਹ ਕੇ ਸੇਵਾ ਕਰੋ, ਰੱਬ ਉਦੋਂ ਵੱਧ ਦੇ ਦੂਗਾ ਜੀ, ਸਾਨੂੰ ਦੇ ਦੂਗਾ ਵਾਹਿਗੁਰੂ। ਬਾਬੇ ਨੇ ਵੀਹ ਰੁਪਈਆਂ ਦਾ ਲੰਗਰ ਲਾਇਆ ਸੀ, ਅੱਜ ਪਤਾ ਹੀ ਨਹੀਂ ਕਿੰਨੇ ਕੁ ਮਿਲੀਅਨਾਂ ਟ੍ਰਿਲੀਅਨਾਂ ਦਾ ਹੋ ਗਿਆ ਉਹੀ ਲੰਗਰ। ਤੇ ਜੇ ਅੱਜ ਅਸੀਂ ਘਰ ਦੇ ਵਿੱਚੋਂ ਕੁਛ ਦੇ ਦਿਆਂਗੇ ਨਾ ਆਪਦੀ ਜੇਬ ਚੋਂ ਕੱਢ ਕੇ, ਤਾਂ ਪਤਾ ਹੀ ਨਹੀਂ ਰੱਬ ਨੇ ਕਿੰਨਾ ਦੇ ਦੇਣਾ ਗੁਰਮੁਖੋ ਅੱਗੇ ਜਾ ਕੇ। ਸੋ ਕੋਸ਼ਿਸ਼ ਕਰਿਓ ਅੱਜ ਸਾਰੇ ਮਦਦ ਕਰਿਓ। ਸੋ ਇੰਨੀਆਂ ਕੁ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗੁਰਮੁਖੋ। ਬੋਲਦਿਆਂ ਤੋਂ ਜਜ਼ਬਾਤੀ ਸਰੀਰ ਹੈ, ਕਈ ਵਾਰ ਆਪ ਸੰਗਤ ਦੀ ਸ਼ਾਨ ਦੇ ਖਿਲਾਫ ਕੋਈ ਲਫ਼ਜ਼ ਬੋਲਿਆ ਗਿਆ ਹੋਵੇ ਜਾਂ ਗੁਰੂ ਸਾਹਿਬ ਮਹਾਰਾਜ ਜੀ ਸਤਿਗੁਰੂ ਪ੍ਰਕਾਸ਼ ਬੈਠੇ ਨੇ, ਇਹਨਾਂ ਦੀ ਸ਼ਾਨ ਦੇ ਖਿਲਾਫ ਕੋਈ ਲਫ਼ਜ਼ ਬੋਲਿਆ ਗਿਆ ਹੋਵੇ ਤਾਂ ਸੰਗਤ ਨੇ ਜ਼ਰੂਰ ਮਾਫ ਕਰਨਾ। ਸਤਿਗੁਰੂ ਮਹਾਰਾਜ ਜੀ ਆਪ ਜੀ ਨੇ ਮਾਫੀ ਦੇਣੀ, ਅਗਾਂਹ ਤੋਂ ਸੁਮੱਤ ਦੇਣੀ। ਸਾਰੀ ਸੰਗਤ ਬੁਲਾਓ ਫਤਿਹ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।